ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਮਾਰ ਦੇ ਮਾਰ।
ਅੱਜ ਦੀ ਵੀਡੀਓ ਵਿੱਚ ਆਪਾਂ ਗੱਬਣ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਇੱਕ ਤੋਕੜ ਗੱਬਣ ਬੈੜ ਆ ਬਾਈ ਤੇ ਕੁਛ ਕੁ ਵੱਛੀਆਂ ਬਈ ਅੱਧ ਗੱਬਣ, ਕੁਛ ਕੁ ਦੇ ਥੋੜਾ ਥੋੜਾ ਟਾਈਮ ਹੋਇਆ ਸੀਮਨ ਭਰਵਾਏ ਨੂੰ। ਤੇ ਆਓ ਪੁੱਛ ਲੈਂਦੇ ਆਪਾਂ ਬਾਈ ਕੋਲ ਡਿਟੇਲ, ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ ਬਾਈ। ਗੱਬਣ ਵੱਛੀਆਂ ਨੇ?
ਗੱਭਣ ਵੱਛੀਆਂ ਪੰਜ ਛੇ ਗੱਭਣ ਜੀ, ਉਹ ਤਿੰਨ ਚਾਰ ਵੱਛੀਆਂ ਜੀ ਸੀਮਨ ਭਰਿਆ ਮਹੀਨਾ ਮਹੀਨਾ ਹੋ ਗਿਆ ਜੀ।
ਠੀਕ ਆ, ਠੀਕ ਆ ਬਾਈ।
ਇੱਕ ਆ ਤੋਕੜ ਗੱਭਣ ਗਾਂ ਜੀ।
ਇੱਕ ਤੋਕੜ ਗੱਬਣ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਦੇਵੀ ਲਾਲ ਖਾਨ ਹੈ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਸੁਖਾਣਾ ਤੇ ਠੱਠੀ ਭਾਈ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ।
7973844954 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਵੀ?
ਇਹ ਜੀ ਦੂਜੇ ਸੂਏ ਹੋਊਗੀ ਹੁਣ।
ਠੀਕ ਹੈ। ਕਿੰਨੇ ਟਾਈਮ ਦੀ ਗੱਭਣ ਤੀਜੇ ਵਾਸਤੇ?
ਹਾਂਜੀ। ਇਹ ਹੁਣ ਮੰਨ ਲਓ 4.5 ਮਹੀਨੇ ਦੀ ਪ੍ਰੈਗਨੈਂਟ ਆ।
ਠੀਕ ਹੈ, ਚੈੱਕ ਬਾਸ।
ਇਹ ਦੁੱਧ ਮੈਂ 12 ਕਿਲੋ ਚੋ ਕੇ ਲੈ ਕੇ ਸਾਡੇ ਕੋਲੇ ਆ ਕੇ ਥੋੜਾ ਓਪਰਾ ਕੀਤਾ ਇਹਨੇ ਦੁੱਧ, ਹੁਣ ਵੀ 8 ਕਿਲੋ ਦੁੱਧ ਹੈਗਾ ਰੈਡੀ।
ਠੀਕ ਹੈ ਬਾਈ,
ਬੰਦੇ ਸੇਵਾ ਵਾਲੇ ਘਰੇ ਜਾਵੜੀ 14-15 ਲੀਟਰ ਦੁੱਧ ਹੁਣ ਵੀ ਤੋਕੜ ਵੀ ਪਾ ਦੂ, ਤੋਕੜ ਗੱਭਣ।
ਠੀਕ ਹੈ ਬਾਈ। ਚਵਾਈ ਕਿਵੇਂ ਆ?
ਚਵਾਈ ਓਕੇ ਜੀ, ਇੱਕ ਨੰਬਰ ਤੇ ਰਸੋਈ ਨੇ ਦੋਨੇ ਪਾਸੇ ਬਹਿ ਕੇ ਚੋਲੇ ਕੋਈ ਤਾਂ ਵੀ ਕੋਈ ਚੱਕਰ ਨਹੀਂ ਹੈ ਜੀ।
ਖੋਲ ਦੇ ਬਾਈ ਥੋੜਾ। ਠੀਕ ਹੈ, ਠੰਡੀ ਬਾਈ ਕਹਿੰਦਾ ਫੁੱਲ ਆ, ਚਵਾਈ ਚੰਗੀ ਆ, ਥਣ ਲੇਵਾ ਬੜਾ ਚੰਗਾ, ਫੇਸ ਬੜਾ ਪਿਆਰਾ ਬਾਈ, ਗੱਭਣ ਚੈੱਕ ਪਾਸ ਆ ਨਾ, ਆਪਦੀ ਤਸੱਲੀ ਬਾਈ ਅਗਲਾ ਜ਼ਰੂਰ ਕਰਵਾ ਲਿਓ।
ਹਾਂਜੀ, ਪੂਰੀ ਵਜਨ ਵਾਲੀ ਨਿੱਗਰ ਹੈ ਜੀ, ਗਾਂ ਨੂੰ ਵੀ ਗਾਂ ਲੱਖ ਰੁਪਏ ਦੀ ਗਾਂ ਤਿਆਰ ਹੋਣ ਵਾਲੀ ਹੈ।
ਸਹੀ ਗੱਲ ਹੈ। ਠੀਕ ਹੈ ਬਾਈ, ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਇਹਦਾ ਜੀ 50,000 ਰੁਪਏ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ, 50,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਾਈ ਬੈਠ। ਅੱਗੇ ਬਾਈ ਵੱਛੀਆਂ ਬਾਰੇ ਗੱਲ ਕਰਦੇ ਆ। ਉਧਰੋਂ ਲੱਗੀ ਬਾਈ?
ਹਾਂ, ਉਧਰ ਇੱਥੋਂ ਸਟਾਰਟ ਕਰ ਦੇ ਬੱਚੀ।
ਹਾਂ, ਇਹ ਤੋਂ ਕਰ ਲਓ। ਕਿੰਨੇ ਟਾਈਮ ਦੀ ਗੱਭਣ ਹੈ?
ਇਹ ਵੱਛੀ ਜੀ ਟੀਕਾ ਭਰਾਇਆ ਸੀ ਹੁਣ ਇੱਕ ਮਹੀਨੇ ਮੰਥ ਹੋ ਗਿਆ। ਵੱਛੀ ਦੀ ਬਹੁਤ ਫੁੱਲ ਬਰੀਡ ਵਾਲੀ ਵੱਛੀ ਹੈ। ਆਇਆ ਮੈਨੂੰ ਹਾਈਟ ਲੈਂਥ ਦੇਖੋ ਬੱਚੀ ਦੀ, ਪਹਿਲਾਂ ਦੇਖ ਸਕਦੇ ਹੋ ਤੁਸੀਂ, ਪੂਰੀ ਫਾਰਮ ਦੀ ਵੱਛੀ ਹੈ, ਰਿਕਾਰਡ ਵਾਲੀ ਹੈ ਜੀ ਪੂਰੀ।
ਸਹੀ ਗੱਲ ਆ ਬਾਈ, ਫੁੱਲ ਬਰੀਡ ਵਾਲੀ ਬੱਚੀ ਆ, ਫੇਸ ਦੇਖੋ, ਬੋਦੀ ਬਾਦੀ ਬਹੁਤ ਫੁੱਲ ਕਰ। ਸਹੀ ਗੱਲ ਆ, ਫੁੱਲ ਕਰਦਾ ਨਾ।
ਹਾਂਜੀ, ਪੂਰਾ ਇਹਦੇ ਇੱਕ ਮੰਥ ਹੋਇਆ ਟੀਕਾ ਭਰਾਇਆ, ਹਜੇ ਚੈੱਕ ਪਾਸ ਚ ਨਹੀਂ ਹੁੰਦੀ ਜੀ, ਅੱਗੇ ਕਿਸਮਤ ਅੱਗੇ ਜੀ।
ਕਿੰਨੇ ਟਾਈਮ ਦੀ ਗੱਭਣ ਆ ਇਹ? ਚੈੱਕ ਵੀ ਨਹੀਂ ਹੋਇਆ। ਠੀਕ ਆ ਬਾਈ, ਸਹੀ ਗੱਲ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ?
ਮਾਂ ਦਾ ਸੀਗਾ ਜੀ 38-37 ਲੀਟਰ ਦਾ ਰਿਕਾਰਡ ਹੈ ਜੀ।
ਠੀਕ ਹੈ, ਝੋਲੀ ਵੀ ਚੰਗੀ ਆ, ਫੇਸ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬਾਈ ਵੱਛੀ, ਸਮੀ ਪਲੀ ਆ।
ਪੂਰੀ ਹਾਈਟ ਲੈਂਥ ਵਾਲੀ ਤੁਸੀਂ ਦੇਖ ਸਕਦੇ ਹੋ।
ਇੱਕ ਮਹੀਨਾ ਹੋ ਗਿਆ ਬਾਈ ਕਹਿੰਦਾ ਸੀਮਨ ਭਰਵਾਏ ਨੂੰ। ਠੀਕ ਹੈ ਕਿ ਨਹੀਂ? ਉਹ ਅੱਗੇ ਕਿਸਮਤ ਆ, ਗੱਭਣ ਨਿਕਲਦੀ ਨਿਕਲਦੀ।
ਇੱਥੇ ਬੰਦ ਹੋਣੀ।
ਚੰਗੀ ਆ ਵੱਛੀ। ਮੁੱਲ ਕੀ ਇਹਦਾ?
ਮੁੱਲ 45 ਦੀ ਦੇ ਦਾਂਗੇ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜਾਵੇ? ਠੀਕ ਆ, 45,000 ਰੁਪਇਆ ਮੁੱਲ।
ਪੂਰੀ ਹਾਈਟ ਲੈਂਥ ਵਾਲੀ ਵੱਛੀ ਜਿੱਦਣ ਗੱਭਣ ਹੋਈ ਤਿਆਰ ਹੋਈ 1.5 ਲੱਖ ਰੁਪਏ ਦੀ ਗਾਂ ਜੀ।
ਸਹੀ ਗੱਲ ਆ ਬਾਈ। ਅੱਗੇ ਬਾਈ 2 ਨੰਬਰ।
ਆਹ ਵੱਛੀ ਮੂੰਹ ਖੀਰੀ ਹੈ ਜੀ, ਇਹ ਵੀ ਇੱਕ ਮੰਥ ਹੋ ਗਿਆ ਜੀ ਟੀਕਾ ਭਰੇ ਨੂੰ,
ਠੀਕ ਆ, ਠੀਕ ਆ,
ਇੱਕ ਮੰਥ ਦੇ 5-6 ਦਿਨ ਉੱਪਰ ਹੋ ਗਏ।
ਇੱਕ ਮੰਥ ਤੋਂ 5-6 ਦਿਨ ਉੱਪਰ।
ਹਾਂਜੀ, ਆ ਤੁਰ
ਠੀਕ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ ਤੇ ਚਮਕ ਚੁਮਕ ਵੱਛੀ ਤੇ ਬਹੁਤ ਆ, ਬਾਕੀ ਤੋਰਾ ਤਾਰਾ ਚੰਗਾ ਕਰ।
ਉਧਰ ਬਹਿ ਜਾ ਮੈਨੂੰ।
ਇਹਦਾ ਕੀ ਮੁੱਲ ਆ ਭਰਾ?
ਇਹਦੇ 45,000 ਰੁਪਏ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ ਬਾਈ?
ਵੱਛੀ ਦੇ ਕੱਦ ਕਾਠ ਬਰੀਡ ਦੇਖੋ ਪਹਿਲਾਂ, ਵੱਛੀ ਦੀ ਫੁੱਲ ਬਰੀਡ।
45,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਾਈ ਵੱਛੀ, ਸਮੀ ਪਲੀ ਆ, ਕੱਦ ਕਾਠ ਵਾਲੀ ਆ, ਚੰਗੀ ਆ। ਅੱਗੇ ਬਾਈ ਕਿਹੜੀ ਦੀ ਗੱਲ ਕਰਨੀ ਹੈ?
ਆਹ ਵੱਛੀ ਤੋਰ ਮੰਨੇ।
ਇਹਦੀ ਕੀ ਡਿਟੇਲ ਆ ਬਾਈ?
ਕਿਹੜੀ? ਇਹ ਵੀ ਨਾਨ ਪ੍ਰੈਗਨੈਂਟ, ਉਹਦੇ ਟੀਕਾ ਭਰਿਆ, ਦੋਨੇ ਟੀਕਾ ਭਰਿਆ ਇਹਨਾਂ ਨੇ।
ਦੋਨਾਂ ਹੀ ਟੀਕਾ ਭਰਿਆ ਵਾ।
ਹਾਂ ਆਹ।
ਕਿੰਨਾ ਕਿੰਨਾ ਟਾਈਮ ਹੋ ਗਿਆ ਬਾਈ?
ਇਹਦੇ ਮਹੀਨਾ ਹੋ ਗਿਆ ਵੀ ਵੱਛੀ ਫਾਰਮ ਦੀ ਬਹੁਤ ਬਰੀਡ ਆ ਜੀ।
ਠੀਕ ਆ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਚਮਕ ਵੱਛੀ ਤੇ ਬਹੁਤ ਆ, ਤੋਰਾ ਤਾਰਾ ਚੰਗਾ, ਥਣ ਝੋਲੀ ਦੀਆਂ ਸਾਫ ਆ ਨਾ।
ਪੂਰੀਆਂ ਵੀਰੇ ਫੁੱਲ ਕੁਆਲਿਟੀ ਵਾਲੀਆਂ ਵੱਛੀਆਂ, ਕੋਈ ਉਹ ਨਹੀਂ।
ਇਹਦਾ ਮੁੱਲ ਬਾਈ?
ਇਹ 45,000 ਰੁਪਏ ਜੀ।
ਠੀਕ ਆ, ਮਾਨਤਾਨ ਹੋ ਜੂ ਵੀਰੇ?
ਹਾਂਜੀ, ਹੋ ਜੂਗਾ ਜੀ।
ਠੀਕ ਆ, 45,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ।
ਰਾਜੂ, ਉਹ ਬੱਚਿਆਂ ਅੰਦਰ ਬੰਦ ਤੋਂ ਆਪਾਂ ਰਾਜੂ।
ਫੇਸ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ। ਕੀ ਡਿਟੇਲ ਆ ਵੀਰੇ ਬੈਡ ਦੀ?
ਇਹ ਸੈਕਿੰਡ ਟਾਈਮ ਮੇਰਾ ਪਹਿਲਾਂ ਨੇ 18 ਲੀਟਰ ਦੁੱਧ ਪਾਇਆ, 2 ਮੰਥ ਬਾਕੀ ਹੈ ਜੀ।
ਠੀਕ ਆ ਠੀਕ ਆ।
ਦੁੱਧੋਂ ਡਰਾਈ ਹੈ ਜੀ।
ਫੇਸ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਬਹੁਤ ਚੰਗਾ।
ਹਾਂਜੀ, ਤੇ ਅੱਗੇ ਸੀਜ਼ਨ ਚ ਆਉਂਦੀ ਹੈ ਜੀ ਪੂਰੀ।
ਜੇ ਕੋਈ ਵੀਰ ਸਾਂਭ ਲੂਗਾ ਹਨਾ, ਉਸ ਹਿਸਾਬ ਦਾ ਉਵੇਂ ਮੁੱਲ ਹੋਊਗਾ ਇਹਦਾ।
2 ਮੰਥ ਪੜੇ ਜੀ।
ਕੀ ਮੁੱਲ ਹੈ ਇਹਦਾ?
ਹਾਂਜੀ ਹਾਂਜੀ, ਇਹਦਾ 50,000 ਰੁਪਏ ਮੁੱਲ ਹੈ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂਗਾ ਜੀ।
ਠੀਕ ਆ, 50,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਫੇਸ ਚੰਗਾ, ਕਲਰ ਚੰਗਾ। ਇਹ ਵੱਛੀ ਦੀ ਕੀ ਡਿਟੇਲ ਆ ਬਾਈ?
ਇਹਦੇ ਸੀਮਨ ਲੱਗੇ ਆ, ਇਹ 10 ਕੁ ਦਿਨ ਹੋਏ ਆ।
ਠੀਕ ਆ।
ਹਾਂਜੀ,
ਤੇ ਕਿਹੜੇ ਟੀਕੇ ਦੀ ਆ ਪਤਾ ਕੁਛ ਇਹ?
ਇਹ ਡੈਨਮਾਰਕ ਹੀ ਹੈ ਜੀ।
ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਸੀਗੇ 27-28 ਲੀਟਰ ਦਾ ਰਿਕਾਰਡ ਸੀਗਾ। ਵੱਛੀ ਪੂਰੀ ਬਰੀਡ ਵਾਲੀ, ਕੱਦ ਕਾਠ ਵਾਲੀ ਹੈ।
ਫੇਸ ਬੜਾ ਪਿਆਰਾ, ਤੋਰਾ ਤਾਰਾ, ਕੱਦ ਵੱਡ, ਰੰਗ ਰੂਪ ਬਹੁਤ ਚੰਗਾ, ਚੰਗੀ ਆ ਵੱਛੀ, ਸਮੀ ਪਲੀ ਆ। ਕੀ ਮੁੱਲ ਰਹੂ ਬਾਈ?
ਇਹਦਾ 25,000 ਰੁਪਏ ਜੀ।
ਮਾਨਤਾਨ ਹੋ ਜੂ ਬਾਈ?
ਮਾਨ ਤੁਹਾਨੂੰ ਸਾਡੇ ਕੋਲ ਇਦਾਂ ਹੀ ਹੁਣ ਜਿਵੇਂ ਸਾਰੇ ਤਰ੍ਹਾਂ ਦੀ ਕੁਆਲਿਟੀ ਹੈ, ਜਿਹੋ ਜਿਹਾ ਪਸ਼ੂ ਦੀ ਕੁਆਲਿਟੀ ਜਿਹੋ ਜਿਹਾ ਜਾਂ ਜਿੰਨੇ ਟਾਈਮ ਦਾ ਪ੍ਰੈਗਨੈਂਟ, ਉਸ ਹਿਸਾਬ ਨਾਲ ਰੇਟ ਹੁੰਦਾ ਆਪਣਾ।
ਠੀਕ ਆ, ਉਸ ਹਿਸਾਬ ਨਾਲ ਰੇਟ ਹੁੰਦਾ, ਰੇਟ ਜਾਇਜ਼ ਹੀ ਹੁੰਦੇ ਆ ਨਾ।
ਹਾਂਜੀ ਹਾਂਜੀ, ਰੇਟ ਜਾਇਜ਼ ਹੁੰਦਾ ਜੀ।
ਠੀਕ ਆ ਬਾਈ, ਅੱਗੇ ਉਹਦੇ ਬਾਰੇ ਗੱਲ ਕਰੀਏ ਬਾਈ।
ਉਹ 4.5 ਮੰਥ ਦੀ ਪ੍ਰੈਗਨੈਂਟ ਹੈ ਵੱਛੀ, ਬਹੁਤ ਹਾਈਟ ਲੈਂਥ ਵਾਲੀ, ਕੁਆਲਿਟੀ ਵਾਲੀ ਹੈ ਪੂਰੀ।
ਚੈੱਕ ਪਾਸ ਵੀਰੇ?
ਚੈੱਕ ਪਾਸ ਆ ਬਾਈ, ਕੋਈ ਵੀ ਆਊਗਾ ਆਪਾਂ ਨੂੰ ਚੈੱਕ ਕਰਾ ਕੇ ਲਈ, ਜਿਹੜਾ ਗੱਭਣ ਦੱਸਿਆ ਗੱਭਣ ਹੀ ਹੋਊਗਾ ਬਸ।
ਬਹੁਤ ਠੀਕ ਆ। ਮਾਂ ਦਾ ਦੁੱਧ?
ਜਿਹਦੇ ਸੀਮਨ ਭਰਾਇਆ ਸੀਮਨ ਲੱਗਿਆ ਉਵੇਂ ਦੱਸਾਂਗੇ ਵੀ ਇੰਨੇ ਚਿਰ ਦਾ ਨਹੀਂ ਚੈੱਕ ਪਾਸ ਚ ਆਉਂਦਾ।
ਮਾਂ ਦਾ ਦੁੱਧ ਕਿੰਨਾ?
ਮਾਂ ਦਾ ਸੀਗਾ 37-37 ਲੀਟਰ ਦਾ ਰਿਕਾਰਡ ਹੈ ਜੀ।
ਖੋਲ ਦੇ ਬਾਈ। ਕੱਦ ਵੱਡ ਚੰਗਾ, ਚਮਕ ਚੰਗੀ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖਪਣਾ ਚੰਗਾ ਬੈਡ ਤੇ, ਗੱਭਣਾ ਚੈੱਕ ਪਾਸ ਆ। ਮੁੱਲ ਭਰਾ ਦਾ?
ਪੂਰੀ ਚੈੱਕ ਪਾਸ ਜੀ। ਮੁੱਲ ਇਹਦਾ 52,000 ਰੁਪਏ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
52,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਇਹ ਵੱਛੀ ਦੀ ਕੀ ਡਿਟੇਲ?
ਇਹ ਵੱਛੀ 4.5 ਮਹੀਨੇ ਪ੍ਰੈਗਨੈਂਟ ਹੈ ਜੀ।
ਠੀਕ ਹੈ, ਚੈੱਕ ਪਾਸ ਹਨਾ।
ਹਾਂਜੀ, ਮੂੰਹ ਦੋ ਦੰਦ ਦਾ ਵੱਛੀ, ਚੈੱਕ ਪਾਸ ਹੈ ਜੀ।
ਠੀਕ ਆ। ਮਾਂ ਦਾ ਦੁੱਧ ਕਿੰਨਾ ਬਾਈ?
ਮਾਂ ਦਾ ਦੁੱਧ ਸੀਗਾ 28-29 ਲੀਟਰ ਦਾ ਰਿਕਾਰਡ ਆ, ਸਾਡੇ ਪਿੰਡ ਦੀ ਵੈੜ ਹੈ ਜੀ ਇਹ, ਚੰਗੇ ਰਿਕਾਰਡ ਦੀ ਹੈ ਪੂਰੀ ਵਧੀਆ।
ਓਕੇ। ਫੇਸ ਚੰਗਾ, ਕੱਦ ਚੰਗਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਦਿਖਾ ਦਿੰਦੇ ਆ।
ਤੋਰ ਕੇ ਅੰਦਰ ਹੀ ਬੰਦ ਮੈਨੂੰ।
ਮੁੱਲ ਕੀ ਹੈ ਭਰਾ ਦਾ?
ਮੁੱਲ 45 ਦੀ ਦੇ ਦਾਂਗੇ ਜੀ, ਪ੍ਰੈਗਨੈਂਟ ਆ ਬੱਚੀ।
ਮਾਨਤਾਨ ਹੋ ਜੂ ਬਈ?
ਹਾਂਜੀ, ਮਾਨਤਾਨ ਹੋ ਜਾਊਗਾ।
ਠੀਕ
ਪੰਜਾਂ ਦੇ ਤਕਰੀਬ ਕਰੀਬ ਹੀ ਪਹੁੰਚ ਗਈ ਵੈੜ ਜੀ।
ਠੀਕ ਹੈ ਬਈ।
6.5 ਮੰਥ ਦੀ ਪ੍ਰੈਗਨੈਂਟ ਹੈ, ਦੁੱਧੋਂ ਡਰਾਈ ਆ ਹੁਣ।
6.5 ਮੰਥ ਦੀ।
ਹਾਂਜੀ, ਦੁੱਧ ਦਿੱਤਾ ਇਹਨੇ 20-22 ਲੀਟਰ ਪਹਿਲਾਂ ਨੇ, ਪੂਰੀ ਜਾਤ ਬਰੀਡ ਵਾਲੀ ਹੈਗੀ।
ਠੀਕ ਹੈ ਬਾਈ। ਕੀ ਮੁੱਲ ਆ ਵੀਰੇ ਦਾ ਹੁਣ?
ਮੁੱਲ 55 ਦੀ ਦੇ ਦਾਂਗੇ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋ ਜਾਊਗਾ ਮੌਕੇ ਤੇ।
ਠੀਕ ਹੈ ਬਾਈ। ਅੱਗੇ ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹ ਤਾਂ ਦਿਖਾ ਦਿੱਤੀ।
ਓਕੇ। ਇਹਦੀ ਕਿੰਨੀ ਕੁ ਉਮਰ ਆ?
ਆਹ ਵੱਛੀ 2.5 ਮੰਥ ਦੀ ਪ੍ਰੈਗਨੈਂਟ ਹੈ ਜੀ, ਇਹ ਮੂੰਹ ਦੋ ਦੰਦ ਆ।
ਠੀਕ ਆ। ਮੂੰਹ ਦੋ ਦੰਦ, 2.5 ਮਹੀਨੇ ਦੀ, ਚੈੱਕ ਪਾਸ ਹਨਾ।
ਹਾਂਜੀ, ਚੈੱਕ ਪਾਸ ਆ ਬਾਈ, ਗਾਰੰਟੀ ਨਾਲ।
ਠੀਕ ਆ ਬਾਈ। ਕੀ ਮੁੱਲ ਆ ਵੀਰੇ?
ਆਹ ਉਹਦਾ 35,000 ਰੁਪਏ ਦੇ ਦਾਂਗੇ ਜੀ।
ਠੀਕ ਆ। ਇੱਧਰ ਲਾਸਟ ਤੇ।
ਆਹ ਵੱਛੀ ਪੂਰੀ ਹਾਈਟ ਲੈਂਥ ਵਾਲੀ ਹੈ, ਪੂਰੀ 5.5 ਮੰਥ ਦੀ ਪ੍ਰੈਗਨੈਂਟ ਹੈ, ਮੂੰਹੋਂ ਖੀਰੀ ਹੈ ਜੀ।
ਠੀਕ ਆ ਬਾਈ।
ਹਾਂਜੀ, ਇਹ ਤਾਂ 52,000 ਰੁਪਏ ਮੁੱਲ ਦਾ ਜੀ।
ਇਹਦਾ ਮੁੱਲ ਵੀਰੇ? ਮਾਨਤਾਨ ਹੋ ਜੂਵੇ?
ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਜੇ ਵੀਰੇ ਕੋਈ ਇਕੱਠੀਆਂ ਲਵੇ 5 4 ਜਾਂ 10 12, ਉਹ ਜਿਹੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਇਕੱਠਾ ਹੋ ਜਾ ਮੁੱਲ ਹੋ ਜਾਊਗਾ ਜੀ। ਹਾਂਜੀ, ਕੋਈ ਆਪਣਾ ਫਿਕਸ ਪ੍ਰਾਈਸ ਕੋਈ ਨਹੀਂ ਹੈਗਾ ਜੀ।
ਤੇ ਮਾਲ ਬਾਈ ਕੋਲੇ ਤਕਰੀਬਨ ਡੇਲੀ ਵਾਂਗੂ ਹੀ ਆਉਂਦਾ ਜਾਂਦਾ ਰਹਿੰਦਾ ਬਾਈ।
ਮਾਲ ਤਾਂ ਜੀ ਹੁਣ 10 12 ਗਾਵਾਂ ਵੀ ਖੜਨ ਅੰਦਰ, ਪਰ ਹੁਣ ਆਪਾਂ ਲੇਟ ਹੋਣ ਕਾਰਨ ਗਰਮੀ ਜ਼ਿਆਦਾ ਹੋ ਗਈ।
ਠੀਕ ਆ, ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਗਾਂ ਚਾਹੀਦੀ ਆ, ਵੱਛੀ ਚਾਹੀਦੀ ਆ, ਗੱਬਣ, ਹੀਪਰ, ਛੋਟੀ, ਬੱਚਾ ਸਾਰੇ ਬਾਈ ਕੋਲੇ ਅਵੇਲੇਬਲ ਹੁੰਦਾ। ਮਾਲ ਡੰਗਰ ਬਾਈ ਕੋਲੇ ਬਹੁਤ ਹੁੰਦਾ ਬਾਈ। ਤੇ ਜੇ ਜ਼ਿਆਦਾ ਦਿਖਾਉਣ ਲੱਗ ਗਏ ਵੀਡੀਓ ਥੋੜੀ ਲੰਮੀ ਹੋ ਜੂ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਜਾਂ ਕੋਈ ਚੀਜ਼ ਖਰੀਦਣਾ ਚਾਹੁੰਦਾ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।
ਉਹਦੇ।